ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਆ। ਉਮੀਦ ਹੈ ਤੁਸੀਂ ਠੀਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ, ਵਧੀਆ। ਤੇ ਅੱਜ ਲੱਗੇ ਹਾਂ ਅਸੀਂ ਸਫਾਈ ਕਰਨ।
ਲਿਆਓ ਲਿਆਓ।
ਵੈਸੇ ਤਾਂ ਚਲੋ ਮੀਂਹ ਦਾ ਮੌਸਮ ਆ, ਹਨਾ? ਆ ਉਹਦੇ ਹੇਠਾਂ ਪਾਓ ਪੁੱਤ, ਚੀਕੂ ਦੇ। ਵੈਸੇ ਤਾਂ ਮੀਂਹ ਦਾ ਮੌਸਮ ਆ, ਹਨਾ, ਮੀਂਹ ਪਈਓ ਜਾਂਦੇ ਨੇ ਤੇ ਹਟਦੇ ਤਾਂ ਹੈ ਨਹੀਂਗੇ। ਜਿਵੇਂ ਕਿ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੀ ਆ ਵੀ ਜ਼ਿਆਦਾ ਗਿੱਲਾ ਰਹਿਣ ਨਾਲ ਨਾ ਆਪਣੇ ਵਿਹੜਿਆਂ ਦੇ ਫਰਸ਼ਾਂ ਦੇ ਵਿੱਚ ਹਰੇਵਾਈ ਬਹੁਤ ਜ਼ਿਆਦਾ ਚੜ੍ਹ ਗਈ, ਹਨਾ, ਤੇ ਬਹੁਤ ਜ਼ਿਆਦਾ ਬੁਰੀ ਲੱਗਦੀ ਆ। ਫਰਸ਼ਾਂ ਦਾ ਰੰਗ ਹੀ ਚੇਂਜ ਹੋ ਗਿਆ, ਹਰੇ ਹੀ ਹਰੇ ਹੋਏ ਪਏ ਨੇ ਸਾਰੇ। ਤੇ ਉਹਨੂੰ ਸਾਫ਼ ਕਰਨ ਦੇ ਲਈ ਤੁਹਾਨੂੰ ਅੱਜ ਇੱਕ ਟ੍ਰਿਕ ਦੱਸਾਂਗੇ, ਜਿਹੜਾ ਕਿ ਤੁਸੀਂ ਉਹਨੂੰ ਬਹੁਤ ਹੀ ਆਸਾਨ ਤਰੀਕੇ ਨਾਲ ਉਤਾਰ ਸਕਦੇ ਹੋ, ਕਿਉਂਕਿ ਜੇ ਆਪਾਂ ਉਹਨੂੰ ਇੱਦਾਂ ਉਤਾਰਨ ਲੱਗੀਏ ਤਾਂ ਬਹੁਤ ਜ਼ਿਆਦਾ ਰੜਕਾ ਬਰੱਸ਼ ਘਸਾਉਣਾ ਪੈਂਦਾ ਹੈ, ਤਾਂ ਕਿਤੇ ਜਾ ਕੇ ਉਹ ਉਤਰਦੀ ਆ। ਤੇ ਜਿਹੜਾ ਤਰੀਕਾ ਅਸੀਂ ਵਰਤਣ ਲੱਗੇ ਹਾਂ, ਉਹਦੇ ਨਾਲ ਬਹੁਤ ਆਸਾਨੀ ਨਾਲ ਉਹਨੇ ਉਤਰ ਜਾਣਾ ਹੈ ਤੇ ਬਿਲਕੁਲ ਸਾਫ਼ ਹੋ ਜਾਣਾ ਵਿਹੜਾ। ਤੁਹਾਨੂੰ ਵਿਹੜਾ ਦਿਖਾਉਂਦੇ ਆ ਸਾਡਾ ਕੀ ਹਾਲਤ ਹੋਈ ਹੋਈ ਆ ਵਿਹੜੇ ਦੀ। ਦੇਖੋ, ਆਹ ਦੇਖੋ ਕਿੰਨੀ ਚੜ੍ਹੀ ਪਈ ਆ, ਬਿਲਕੁਲ ਹੀ ਹਰਾ ਹੀ ਹਰਾ ਹੋਇਆ ਪਿਆ ਸਾਰੇ ਕਿਤੇ, ਸਾਰੇ ਕਿਤੇ ਹਰਾ ਹੀ ਹਰਾ ਦਿਖਦਾ।
ਬਸ ਪੁੱਤ ਬਸ,
ਦਰਖਤ ਦੇ ਨੀਚੇ ਨੂੰ ਤਾਂ ਜ਼ਿਆਦਾ ਹੀ ਹੋਇਆ ਵਿਆ, ਕਿਉਂਕਿ ਸਾਰਾ ਦਿਨ ਕਿਣਮਿਣ ਹੋਈ ਜਾਂਦੀ ਆ ਨਾ, ਤੇ ਉਹਦੇ ਕਰਕੇ।
ਬਸ ਹੁਣ ਫੇਰ ਪਾਵਾਂਗੇ।
ਉੱਥੇ ਨੂੰ ਪਾ ਦਿਓ ਚੀਕੂ ਦੇ ਹੇਠਾਂ ਨੂੰ। ਅਸੀਸ ਨੂੰ ਸਾਡੇ ਨੂੰ ਪਹਿਲਾਂ ਹੀ ਪਾਣੀ ਡੋਲਣ ਦੀ ਛੇਤੀ ਹੋਈ ਪਈ ਆ, ਅਸੀਂ ਸਬਰ ਨਹੀਂ ਕਰ ਸਕਦਾ। ਤੇ ਹਰਮਨ ਨੂੰ ਉਦੋਂ ਜ਼ਿਆਦਾ ਕਾਹਲੀ ਆ ਵੀ ਜਲਦੀ ਜਲਦੀ ਵੀਡੀਓ ਬਣਾਵੇ, ਕੰਮ ਖਤਮ ਹੋਵੇ,
ਕੰਮ ਨਹੀਂ
ਹਨਾ ਜੀ? ਇਹੀ ਆ। ਮੌਸਮ ਵੈਸੇ ਅੱਜ ਵੀ ਖਰਾਬ ਆ, ਬੱਦਲ ਜਿਹਾ ਹੋਇਆ ਹੋਇਆ ਬਹੁਤ ਜ਼ਿਆਦੇ।
ਤਾਂ ਖੁੱਲਦਾ ਹੀ ਨਹੀਂਗਾ। ਲਓ ਜੀ, ਇਹ ਆ white powder, white cement, white ਕਲੀ, ਚਿੱਟੀ ਕਲੀ ਆ ਵੀ ਇਹ।
ਚਿੱਟੀ ਕਲੀ ਆਪਾਂ ਨੇ ਭਾਂਡੇ ਦੇ ਵਿੱਚ ਪਾ ਲਏ।
ਹਾਂ, ਇਹਦੇ ਨਾਲ ਹੁਣ ਜਿਵੇਂ ਉਹ ਸਾਫ਼ ਕਰਨਾ, ਇਹ ਹਰਜੀਤ ਦੱਸਣਗੇ।
ਹੁਣ ਤੁਸੀਂ ਦੇਖਿਓ, ਦੇਖਣਗੇ ਸਾਰੇ ਵੀ ਕਿਵੇਂ ਯੂਜ਼ ਕਰਦੇ ਆ ਇਹਨੂੰ, ਵੀ ਕਿਵੇਂ ਆਸਾਨ ਤਰੀਕੇ ਨਾਲ ਯੂਜ਼ ਕਰੇ ਤੋਂ ਲਹਿ ਜੂਗੀ ਇਹ ਸਾਰੀ। ਫਰਸ਼ ਦੀ ਸਾਡੇ ਦੀ ਬਹੁਤ ਜ਼ਿਆਦਾ ਬੁਰੀ ਹਾਲਤ ਹੋਈ ਵੀ ਆ।
ਫਿਰ ਪਹਿਲਾਂ ਆਪਾਂ ਇਹ ਕਰਾਂਗੇ, ਫਿਰ ਜ਼ਿਆਦੇ ਤੇ ਪਹਿਲਾਂ ਆਪਾਂ ਇਹ ਕਰਦੇ ਹਾਂ ਨੀ- ਨਿਚਲਾ ਫਰਸ਼, ਫਿਰ ਕੋਠਿਆਂ ਤੇ, ਕਿਉਂ ਹਾਂ,
ਕੋਠਿਆਂ ਤੇ ਵੀ ਕਰਾਂਗੇ, ਕੋਠਿਆਂ ਤੇ ਵੀ ਬਹੁਤ ਬੁਰੀ ਹਾਲਤ ਹੋਈ ਵੀ ਆ।
ਕਿਉਂਕਿ ਬ- ਮੀਂਹ ਇੰਨਾ ਪੈ ਰਿਹਾ ਨਾ।
ਹਾਂ, ਮੀਂਹ ਬਹੁਤ ਜ਼ਿਆਦਾ ਪੈ ਰਿਹਾ।
ਠੀਕ ਪੁੱਤ, ਬਸ ਹੋਰ ਨਹੀਂ ਲੈਣਾ ਹੁਣ, ਜ਼ਿਆਦਾ ਹੋ ਜਾਣਾ ਪਾਣੀ ਫਿਰ।
ਹੁਣ ਹਰਮਨ ਲੱਗੇ ਨੇ ਪਾਉਣ। ਜਿੱਥੇ ਜਿੱਥੇ ਹਰੇਵਾਈ ਲੱਗੀ ਹੋਈ ਆ, ਉੱਥੇ ਉੱਥੇ ਆਪਾਂ ਨੇ ਐਨ ਪੂਰੀ ਤਰ੍ਹਾਂ ਪਾ ਦੇਣੀ ਆ ਇਹ। ਇੱਧਰ ਨੂੰ ਆ ਜਾਓ ਸਾਡੇ ਕੋਲ ਨੂੰ।
ਆਹ ਦੇਖੋ, ਕਲੀ ਜਿੱਥੇ ਜਿੱਥੇ ਪੈ ਰਹੀ ਆ, ਉਹ ਕਲੀ ਹਰੀ ਹੋ ਰਹੀ ਆ, ਹਰੀ ਕਰ ਰਹੀ ਆ ਉਹ।
Mama, Mama ਨਾ।
ਖੜ ਜਾ ਪੁੱਤ, ਦੋ ਮਿੰਟ।
ਦੇ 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 ਦੇ।
ਇਹਨੂੰ ਇਦਾਂ ਪਾ ਕੇ ਕਲੀ ਨੂੰ, ਇਹ ਨਹੀਂ ਹੈਗਾ ਵੀ ਆਪਾਂ ਨੇ ਜਦੇ ਇਹਨੂੰ ਉਹ ਕਰ ਦੇਣਾ ਏ, ਇਹਨੂੰ ਦਸ ਪੰਦਰਾਂ ਮਿੰਟ ਐਂ ਰੱਖਣਾ ਏ ਕਿ ਉਹਨੂੰ ਟਾਈਮ ਮਿਲੇ ਉਹਨੂੰ ਉਹ ਕਰਨ ਲਈ। ਸਾਰੀ ਵਾਈਟ ਕਲੀ ਨੇ ਹਰੀ ਹਰੀ ਹੋਣ ਲੱਗ ਜਾਣਾ ਹੈ, ਕਿਉਂਕਿ ਉਹ ਉਹਨੂੰ ਹਰੇਵਾਈ ਨੂੰ ਉਤਾਰੂਗੀ ਨਾ। ਉਰਾਂ ਨੂੰ ਆ ਜਾਓ, ਉਰਾਂ ਨੂੰ, ਇੱਧਰ ਨੂੰ
ਉੱਥੇ
ਮਮਾ
ਆ, ਇੱਥੇ ਕਿ ਨੂੰ ਆ, ਇੱਥੇ ਨੂੰ ਪਾ ਦਿਓ।
ਮਮਾ ਮੇਰੋ।
ਆ ਉਹਦੇ ਤੇ ਪਾ ਦਿਓ ਹੁਣ ਜਿਹੜਾ ਉਹ ਸਾਫ਼ ਫਰਸ਼। ਅਸੀਸ, ਫਿਰ ਤੂੰ ਵੀਡੀਓ ਨਹੀਂ ਲੋਟ ਬਣਾਉਂਦਾ। ਬਸ ਫਿਰ ਹੁਣ ਇੱਕ ਨੇ ਫੜ ਕੇ ਰੱਖ, ਐ ਐ ਫੜ ਕੇ ਰੱਖ ਪੁੱਤ, ਹਲਾਈ ਨਾ ਫੋਨ, ਪਾਪਾ ਦਿਖਣ ਬਸ ਇੱਥੇ। ਆ ਇੱਧਰਲੇ ਤੇ ਤੁਹਾਡੇ ਪੈਰ ਨੇ ਜਿੱਥੇ, ਉੱਥੇ ਪਾ ਦਿਓ, ਇੱਥੇ ਪਾ ਦਿਓ ਸਾਰੀ।
ਅੱਠੇ ਉੱਥੇ ਬਾਤੋ ਅਟਾਏ
ਆ ਪੈਰਾਂ ਪੈਰ ਨੇ ਜਿੱਥੇ ਪੈਰ ਨੇ। ਅਸੀਸ, ਵੀਡੀਓ ਹੇਠਾਂ ਚਲੀ ਗਈ, ਵੀਡੀਓ ਤਾਂ ਬਣਾਉਣੀ ਆ ਪੁੱਤ। ਬਸ ਹੁਣ ਆਪਾਂ ਨੇ ਸਟੈਂਡ ਤੇ ਲਾ ਦੇਣਾ ਫਿਰ ਫੋਨ।
ਤੋਦੇ
ਦੇਖੋ, ਕਲੀ ਦਿੱਤੀ ਆਪਾਂ ਨੇ ਪਾ,
ਪਾ।
ਕਲੀ ਦਿੱਤੀ ਆਪਾਂ ਨੇ ਪਾ। ਤੇ ਹੁਣ ਆਪਾਂ ਨੇ ਆਹ ਬ੍ਰਸ਼ ਲੈ ਲੈਣਾ। ਆਹ ਬ੍ਰਸ਼ ਨਾਲ ਜਿਹੜੀ ਜਿਹੜੀ ਜਗ੍ਹਾ ਰਹਿੰਦੀ ਆ ਹਨਾ, ਉੱਥੇ ਸਾਰੇ ਕਿਤੇ ਫੇਰ ਦੇਣੀ ਆ। ਮੀਂਹ ਆ ਗਿਆ, ਜਦ ਆਇਆ ਨਹੀਂ ਹੈਗਾ
ਕੋਈ ਨਾ, ਕੋਈ ਨਾ।
ਮੀਂਹ, ਕਹਿੰਦਾ ਮੀਂਹ ਉਹ ਨਾ ਕਰ ਦੇਵੇ।
ਲੈ ਮੈਂ ਫਿਰ ਫਟਾਫਟ, ਲੈ ਮੀਂਹ ਵੀ ਹੁਣ ਜ਼ੋਰ ਦਾ ਹੋ ਗਿਆ।
ਰੜਕਾ ਚੱਕ ਲਿਆ ਉਹ ਫਿਰ। ਖੜ ਜਾ,
ਆ ਜਾ, ਆ ਜਾ, ਆ ਜਾ।
ਆ ਬ੍ਰਸ਼ ਨਿਕਲਦਾ ਵਿੱਚੋਂ, ਤੇਰੇ ਤੋਂ ਨਹੀਂ ਪੁੱਤੇ ਫਿਰਨਾ, ਇਹ ਨਿਕਲਦਾ ਏ। ਬ੍ਰਸ਼ ਫੇਰ ਦੋ, ਫੇਰ ਦੋ ਰੜਕਾ।
ਫੇਰ ਤਾਂ ਇਹ
ਆ ਦੇਖੋ, ਹਰਾ ਹਰਾ ਕਰਤੀ ਸਾਰਾ ਰੰਗ ਉਹਦਾ।
ਹੋ ਗਿਆ।
ਸਾਰੇ ਉਹਦੇ ਤੇ ਕਲੀ ਫੇਰ ਕੇ ਲਾ ਦੇਣੀ ਆ। ਇਹ ਤਾਂ ਮੀਂਹ ਆ ਗਿਆ ਤੇ ਮੀਂਹ ਕਰਕੇ ਉਹ ਹੋ ਗਿਆ, ਨਹੀਂ ਤਾਂ ਕਲੀ ਨੂੰ ਕੁਛ ਟਾਈਮ ਮਿਲ ਜਾਂਦਾ ਹੈ।
ਲਓ ਜੀ, ਕਲੀ ਤੋਂ ਬਾਅਦ ਆਪਾਂ ਰੜਕਾ ਫੇਰਿਆ, ਬਰੱਸ਼ ਫੇਰਿਆ, ਸਾਰੀ ਹੋ ਗਈ। ਜਿੰਨੀ ਕਲੀ ਸੀ ਸਾਰੀ ਦਾ ਗ੍ਰੀਨ ਕਲਰ ਹੋ ਗਿਆ।
ਹਜੇ ਤਾਂ ਮੀਂਹ ਨਾ ਆਉਂਦਾ।
ਮੀਂਹ ਆ ਗਿਆ, ਮੀਂਹ ਕਰਕੇ ਕੰਮ ਖਰਾਬ ਹੋ ਗਿਆ ਆਪਣਾ।
ਬਹੁਤ ਆ ਗਿਆ। ਛਤਰੀ ਕਿੱਥੇ ਆ?
ਲੈ ਹੁਣ ਆਪਾਂ ਪਾਣੀ ਡੋਲਦੇ ਹਾਂ। ਅੰਦਰ ਮੀਂਹ ਪੈਂਦਾ, ਬਿਮਾਰ ਹੋ ਜਾਏਗੀ।
ਸਾਫ ਕਿੰਨਾ ਹੋਇਆ ਵਾ, ਤੈਂ ਤਾਂ ਛਤਰੀ ਲੈ ਕੇ ਫਿਰਨਾ ਹੀ ਨਹੀਂ। ਲੈ ਫੜ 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 ਛੇਤੀ।
ਰਹਿਣ ਦੇ ਤੂੰ, ਲੈ ਫੜਾ, ਮੈਂ ਕਰਾਂ। ਦੇਖੋ ਵੀ ਰਹਿ ਲੈ ਗਈ ਨਾ ਹਰਜੀਤ, ਆ ਸਾਰੀ ਗ੍ਰੀਨ ਗ੍ਰੀਨ ਹੋ ਗਈ।
ਹੂੰ
ਆ ਆ ਦੇਖੋ,
ਆਪਾਂ ਰੜਕਾ ਵੀ ਨਹੀਂ ਫੇਰਿਆ ਔਰ ਲਾਈ ਵੀ ਨਹੀਂ ਸਾਰੀ।
ਦੇਖੋ, ਆ ਦੇਖੋ, ਐਨ ਆ ਫਰਸ਼ ਆ ਤੇ ਇੱਧਰ ਆ ਦੇਖੋ।
ਆਹ ਦੇਖੋ, ਆਹ ਦੇ ਉਰੋਂ ਕਿੰਨਾ ਚਿੱਟਾ ਨਿਕਲਿਆ, ਦੇਖੋ।
ਹਾਂ, ਹੋ ਗਈ ਐਨ ਸਾਫ਼ ਹੋ ਗਈ ਜਿੱਥੇ ਜਿੱਥੇ ਲੱਗ।
ਐਨ ਸਾਫ਼ ਹੋ ਗਿਆ, ਕੋਈ ਰਗੜਨ ਦੀ ਲੋੜ ਨਹੀਂ ਪਈ।
ਹਾਂ,
ਤੁਸੀਂ ਦੇਖਿਆ ਹੀ ਆ, ਸਾਡਾ ਤਾਂ ਮੀਂਹ ਵੀ ਜਦੇ ਆ ਗਿਆ।
ਪੂਰਾ ਪ੍ਰੋਪਰ ਹੋਇਆ ਵੀ ਨਹੀਂ ਆਪਣਾ ਤਾਂ।
ਹਾਂ, ਇਹਦੇ ਤਾਂ ਏਦਾਂ ਹੁੰਦਾ ਹੁਣ ਮੈਂ ਮਾੜਾ ਜਿਹਾ ਮੈਂ ਕਰ ਦਿੰਦੀ ਜਿਹੜਾ
ਲੈ ਲਈ ਅਸੀਸ ਨੇ ਤੇ ਹੁਣ ਆਪਾਂ ਆਪਾਂ ਦੇਸੀ ਛਤਰੀ ਬਣਾਈ
ਅਸੀਂ ਸਾਡਾ ਬਹੁਤ ਤੰਗ ਕਰਦਾ। ਆਹ ਦੇਖੋ ਉਰੋਂ ਐਨ ਹੋ ਗਿਆ ਸਾਫ਼ ਤੁਹਾਡੇ।
ਤੇ ਸਾਡਾ ਮੀਂਹ ਨੇ ਕੰਮ ਖਰਾਬ ਕਰਤਾ। ਹੁਣ ਅਸੀਂ ਆਹ ਸਾਡਾ ਆਹ ਨਿਚਲਾ ਵਿਹੜਾ ਹੋ ਗਿਆ, ਉਧਰ ਉਹ ਗਾਰਡਨ ਸਾਈਡ ਹੋ ਗਿਆ, ਉੱਪਰ ਕੋਠਿਆਂ ਤੇ ਸਾਰੇ ਸਾਰਿਆਂ ਤੇ ਲਾਵਾਂਗੇ।
ਹਾਂ, ਤੁਸੀਂ ਦੇਖਿਆ ਹੀ ਆ, ਅਸੀਂ ਤਾਂ ਹਜੇ ਕਲੀ ਲਾਉਂਦੇ ਹੀ ਸੀ, ਲਾ ਛਿੜਕੀ ਹੋਈ ਆ ਲਾਈ।
ਲਓ ਵੀ, ਹੁਣ ਆਪਾਂ ਨਿਚਲਾ ਵਿਹੜਾ ਵੀ ਫੇਰ ਕਿਸੇ ਦਿਨ ਕਰਾਂਗੇ ਤੇ ਇੱਧਰ ਗਾਰਡਨ ਸਾਈਡ ਵੀ ਸਾਰਾ ਕਰਾਂਗੇ।
ਪੂਰੀ ਤਰ੍ਹਾਂ ਸਾਫ਼ ਕਰਕੇ ਦਿਖਾਉ।
ਤੇ ਉਹ ਜਿਵੇਂ ਉਹ ਵਿਹੜਾ ਪਿਆ ਦਿਖ ਰਿਹਾ ਤੁਹਾਨੂੰ ਥੋੜ੍ਹਾ ਥੋੜ੍ਹਾ, ਉਵੇਂ ਹੀ ਆਹ ਸੀਗਾ। ਤੇ ਆਹ ਦੇਖੋ, ਆਹ ਪੀਸ ਰਹਿੰਦਾ, ਆਹ ਵਾਲਾ ਹਰਜੀਤ ਨੇ ਕਰਤਾ, ਦੇਖੋ ਬਿਲਕੁਲ ਸਾਫ਼ ਪਿਆ ਇਹ ਵਾਲਾ। ਤੇ ਛਤਰੀ ਆਪਣੀ ਦੇਸੀ ਸਟਾਈਲ ਹੀ ਹੈ, ਕਿਉਂਕਿ ਇੱਧਰ ਆ ਸਾਡੇ ਛਤਰੀ ਮਾਸਟਰ ਵੀ ਦੇ ਦਿਓ, ਬਸ ਮੈਂ ਲੈ ਕੇ ਖੜ ਜਾ।
ਨਹੀਂ ਤਾਂ ਨਾ ਇਹ ਤੇ ਦੱਬ ਦੱਬ ਕੇ ਫੇਰੀ ਜਾਓ ਤਾਂ ਵੀ ਨਹੀਂ ਲਹਿੰਦੀ ਹੁੰਦੀ। ਆ ਦੇਖੋ, ਹੁਣ ਉਹਦੇ ਨਾਲ ਮਾੜੇ ਜਿਹੇ ਨਾਲ ਹੀ ਲਹਿ ਰਹੀ ਆ।
ਹਜੇ ਤਾਂ ਮੈਂ ਕਲੀ ਵੀ ਹਰਜੀਤ ਕਹਿੰਦੇ ਵੀ ਤੁਸੀਂ ਘੱਟ ਪਾਈ ਆ।
ਕਲੀ ਵੀ ਘੱਟ ਪਾਈ ਆ ਇਹਨਾਂ ਨੇ, ਮਾਰ ਕੇ ਨਾ ਸਾਰੇ ਫਰਸ਼ ਤੇ ਹੀ ਲਾਈ ਆ।
ਹਾਂ। ਜੀ।
ਮੈਨੂੰ ਮੀਂਹ ਆ ਗਿਆ, ਮੀਂਹ ਨੇ ਕੰਮ ਖਰਾਬ ਕਰਤਾ। ਮੈਂ ਕਿਹਾ ਵੀ ਚੱਲ ਜਿੰਨੀ ਕੁ ਕਲੀ ਲਾਈ ਆ, ਕੁੱਤਾ ਲਾਹਾ ਲੈ ਲਈ ਉਹਦਾ ਸਾਫ਼ ਜਾਊਗੀ।
ਹਾਂ, ਮੰਮੀ ਬਣਾ ਰਹੇ ਨੇ ਰੋਟੀ ਉਧਰ, ਮੱਕੀ ਦੀਆਂ ਰੋਟੀਆਂ ਬਣਾਈਆਂ ਅੱਜ। ਅਸੀਂ ਤਾਂ ਖਾ ਵੀ ਆਇਆ। ਕਿਹੜੀ ਰੋਟੀ ਖਾਧੀ ਤੁਸੀਂ? ਕਿਹੜੀ ਰੋਟੀ ਖਾ ਕੇ ਆਏ ਹੋ? ਹੈਂ? ਹਾਂ, ਮਿੱਸੀ ਰੋਟੀ ਖਾਈ। ਤੇ ਮੀਂਹ ਵੀ ਵੀ ਫੁੱਲ ਸਪੀਡ ਤੇ ਆ ਗਿਆ ਸੀ ਪਹਿਲਾਂ ਤਾਂ, ਹੁਣ ਘਟਿਆ ਥੋੜਾ ਜਿਹਾ। ਚਲੋ ਹੁਣ ਇਹ ਬਾਕੀ ਮੀਂਹ ਦੇ ਪਾਣੀ ਨਾਲ ਨਿਕਲ ਜੂਗੀ।
ਪਾਣੀ ਨਾ ਕੱਢ ਕੇ ਫਿਰ ਦਿਖਾਉਂਦੇ ਆ ਸਾਰਾ। ਪਾਣੀ ਡੋਲਣ ਦੀ ਨੀ ਲੋੜ ਪਈ, ਸਾਡਾ ਪਹਿਲਾਂ ਹੀ ਪਾਣੀ ਡੋਲਿਆ।
ਹਾਂ ਨਹੀਂ ਹਾਂ, ਆਪਣੀ ਤਾਂ ਕਲੀ ਵੀ ਹੰਡਾਤੀ
ਹੋਰ
ਮੀਂਹ ਨੇ।
ਹਾਲੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਕਲੀ ਘੱਟ ਪਾਈ ਆ ਤੇ ਸਾਡੀ ਸਾਰੀ ਉਹ ਕਲੀ ਹਟ ਜਾਣੀ ਸੀਗੀ।
ਆ ਉਰੇ ਉਰੇ ਜਿੱਥੇ ਜਿੱਥੇ ਕਲੀ ਜ਼ਿਆਦਾ ਪਈ ਸੀ ਉੱਥੋਂ ਹੋ ਗਿਆ ਐਨ।
ਇੱਧਰ ਮੀਂਹ ਘੱਟ ਲੱਗੀਆਂ ਨੇ ਨਾ ਕਲੀਆਂ, ਇੱਧਰ ਵੱਧ ਲੱਗ ਗਈਆਂ ਕਲੀਆਂ।
ਹਾਂ ਹਾਂ ਹਾਂ, ਆਹ ਦੇ ਆਹ ਵਾਲਾ ਹੋ ਗਿਆ ਐਨ ਆਹ ਪੋਰਸ਼ਨ, ਕਿਉਂਕਿ ਇੱਥੇ ਕਲੀ ਜ਼ਿਆਦਾ ਸੀਗੀ। ਉਧਰਲੀ ਕਲੀ ਜਾਨੂੰ ਗਏ ਹਨਾ, ਜਾਨੂੰ ਮੀਂਹ ਨੇ ਹੰਡ- ਉਹ ਕਰਤੀ।
ਇਹ ਬਰੱਸ਼ ਤਾਂ ਆਪਣਾ ਟੁੱਟ ਗਿਆ।
ਇਹ ਤਾਂ ਰਹਿੰਦਾ ਨਹੀਂ ਹੈਗਾ।
ਜਿਹੜਾ ਹੁਣ ਬਰੱਸ਼ ਲਿਆਂਦਾ, ਦੇਖਿਆ ਬਾਥਰੂਮ 'ਚ?
ਮਾੜਾ ਜਿਹਾ ਹੀ ਦੇਖਿਆ।
ਹਾਂ, ਉਹ ਨੀਚੇ ਸਕਰਬ ਲੱਗਿਆ ਉਹਦੇ, ਚਾਹੇ ਟਾਈਲਾਂ ਦੇ ਫੇਰ ਲਓ, ਜਿੱਥੇ ਮਰਜ਼ੀ ਫੇਰ ਲਓ।
ਵਧੀਆ ਹੁੰਦਾ ਹੈ।
ਹਾਂ, ਇੱਕ ਦਿਨ ਧੋਤਾ ਸੀਗਾ।
ਬੂਟਿਆਂ ਨੂੰ ਤਾਂ ਕੁਛ ਨਹੀਂ ਕਹਿੰਦੀ, ਇਹ ਪਾਰਕ ਚੋਂ ਕਰਦਾ ਕਿ ਨਾਲੀ ਚ ਕੱਢਾਂ?
ਨਹੀਂ ਕਰਦੇ ਤੂੰ ਕਲੀ, ਕੁਛ ਨਹੀਂ ਕਹਿੰਦੀ, ਕਲੀ ਤਾਂ ਬੂਟਿਆਂ 'ਚ ਪਾਉਂਦੇ ਹੀ ਨੇ ਜੜ੍ਹਾਂ 'ਚ ਤਾਂ। ਆਹ ਦੇਖੋ, ਆਹ ਵਾਲਾ ਹਾਫ ਪੋਰਸ਼ਨ ਹੋ ਗਿਆ ਐਨ ਸਾਫ।
ਵੈਸੇ ਤਾਂ ਸਾਰਾ ਹੀ ਦਾ ਹੀ ਫਰਕ ਪੈ ਗਿਆ।
ਹਾਂ, ਆ ਜਿੱਥੇ ਜਿੱਥੇ ਆ ਉਰੇ ਉਰੇ ਪੋਰਚ ਦੇ ਮੂਹਰੇ ਮੀਂਹ ਘੱਟ ਪਿਆ ਨਾ, ਉੱਥੇ ਉੱਥੇ ਐਨ ਹੋ ਗਿਆ। ਹੁਣ ਲੈ ਲੈ ਛਤਰੀ।
ਐਂ ਕਰੋ ਤੂੰ ਇੱਕ ਬਾਲਟੀ ਭਰ ਕੇ ਲੈ ਕੇ ਆਓ, ਵਿੱਚ ਪਾਓ ਪਾਣੀ ਇੱਧਰ।
ਡਨ। ਜਾਣਾ ਪਿੱਛੇ। ਲਓ ਵੀ, ਸਾਡਾ ਛਤਰੀ ਮੈਨ ਆ ਗਿਆ, ਦੇਸੀ ਛਤਰੀ ਮੈਨ। ਦੇਖ ਆ ਉਰੇ ਉਰੇ ਉਹ ਪਈ ਸੀ ਐਨ ਵਧੀਆ, ਤੇ ਆ ਉਧਰ ਉਹ ਮੀਂਹ ਨੇ ਕੰਮ ਖਰਾਬ ਕਰਤਾ।
ਹਾਂ
ਤੇ ਆਹ ਵਾਲਾ ਪੋਰਸ਼ਨ ਇੰਨਾ ਕੁ ਹੋ ਗਿਆ ਆ ਇੰਨਾ ਕਰ, ਕਿਉਂਕਿ ਕਣੀਆਂ ਮੀਂਹ ਆ ਗਿਆ ਤੇ ਉਹ ਹੋਇਆ ਉਹ ਵਾਲਾ ਫਰਕ ਮੈਨੂੰ ਐਕਸਪਲੇਨ ਕਰਨ ਦੀ ਵੀ ਲੋੜ ਨਹੀਂ, ਤੁਹਾਡੇ ਸਾਹਮਣੇ ਹੀ ਸਾਹਮਣੇ ਹੀ ਦਿਖ ਰਿਹਾ।
ਹੂੰ ਫਰਕ ਤਾਂ ਸਾਰੇ ਹੀ ਫਰਸ਼ ਤੇ ਪੈ ਗਿਆ।
ਉਹ ਦੇਖੋ ਤੇ ਉਹ ਦੇਖੋ ਜਿੱਥੇ ਹੋਇਆ। ਸੋ ਜਰੂਰ ਟਰਾਈ ਕਰਿਓ ਟ੍ਰਿਕ, ਅਸੀਂ ਤਾਂ ਹਜੇ ਹੋਰ ਕਰਨੀ ਹੈ, ਸਾਡਾ ਤਾਂ ਕੰਮ ਮੀਂਹ ਨੇ ਖਰਾਬ ਕਰਤਾ।
ਕਿਉਂਕਿ ਮੀਂਹ ਮੀਂਹ ਪਈ ਜਾਂਦਾ ਹੈ ਹਨਾ। ਇਹ ਹਰੇਕਾ ਬਾਈ ਜਿਹੜੀ ਲੱਗੀ ਹੋਈ ਆ, ਇਹਨੇ ਸਾਰਿਆਂ ਨੂੰ ਬਹੁਤ ਪਰੇਸ਼ਾਨ ਕਰਿਆ ਹੋਇਆ ਏ, ਕਿਉਂਕਿ ਵਿਹੜੇ ਕੀ ਸਾਰੇ ਕਿਤੇ ਹੀ ਜਦੋਂ ਧੁੱਪੇ ਨਹੀਂ ਲੱਗਦੀ ਹੈਗੀ। ਮੀਂਹ ਬਹੁਤ ਜ਼ਿਆਦਾ ਵੱਧ ਗਿਆ ਤੇ ਮੈਂ ਉਹ ਕੱਢਣਾ ਸੀ ਮਾੜਾ ਜਿਹਾ।
ਹੂੰ ਚਲੋ ਆਪਾਂ ਰਹਿਣ ਦੇ ਹੁਣ, ਰਹਿਣ ਦੇ, ਰਹਿਣ ਦੇ ਹੁਣ, ਰਹਿਣ ਦੇ। ਚਲੋ ਆਪਾਂ ਐਂਡ ਕਰ ਦਈਏ।
ਹਾਂਜੀ, ਸਾਰੇ ਜਾਣੇ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਜਿਵੇਂ ਸਾਡਾ ਤਾਂ ਮੀਂਹ ਨੇ ਖਰਾਬ ਕਰਤਾ, ਤੇ ਕੋਈ ਤੁਸੀਂ ਕੁਛ ਕੁ ਟਾਈਮ ਲਈ ਲਗਾ ਕੇ ਰੱਖਿਓ ਫਰਸ਼ ਤੇ, ਤੇ ਐਨ ਪੂਰੀ ਤਰ੍ਹਾਂ ਸਾਫ਼ ਕਰ ਦੇਣਾ ਹੈ ਫਰਸ਼ ਨੂੰ।
ਕੋਈ ਨਹੀਂ। ਸੋ ਚਲੋ ਜੀ, ਹੁਣ ਬਾਏ, ਆਪਾਂ ਮਿਲਦੇ ਆ ਤੁਹਾਨੂੰ ਕਿਸੇ ਨੈਕਸਟ ਵੀਡੀਓ 'ਚ। HarmanHarjeetvlogs ਤੇ ਤੁਹਾਡਾ ਆਉਣ ਲਈ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਸੋ ਕਈ ਮੇਰੇ ਵੀਰ ਭੈਣ ਵੀਡੀਓ ਦੇਖਦੇ ਨੇ, ਲਾਈਕ ਨਹੀਂ ਕਰਦੇ, ਕਮੈਂਟ ਨਹੀਂ ਕਰਦੇਗੇ। ਲਾਈਕ ਤਾਂ ਕਰ ਜਿਆ ਕਰੋ, ਕਮੈਂਟ ਦੇ ਵਿੱਚ ਫੀਡਬੈਕ ਦੇ ਜਿਆ ਕਰੋ ਜੀ। ਓਕੇ ਜੀ, ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।